ਬਾਈ। ਹੋਰ ਬਾਈ, ਸਤਿ ਸ੍ਰੀ ਅਕਾਲ ਜੀ। ਲੈ ਬਾਈ, ਸਾਜਰੇ ਦੇ ਬੰਦੇ ਕੰਮ ਸ਼ੁਰੂ ਆ। ਬਈ ਮਿਹਨਤੀ ਬੰਦੇ ਆ, ਡੰਗਰ ਬਹੁਤ ਰੱਖੇ ਵੇ। ਵੀ ਸਵੇਰ ਤੋਂ ਉੱਠ ਕੇ ਹੁਣ ਵਿਹਲੇ ਹੋਏ, ਦੇਖ ਲੈ ਇਹ। 8 ਵੱਜ ਗਏ, 8, 7:30 ਵਿਹਲੇ ਹੋਏ ਆ ਸਵੇਰੇ, 5:30 ਦੇ ਲੱਗੇ ਮੈਸਾਂ ਕੱਢਣ। 7:30 ਹੋ ਗਏ। ਬਹੁਤ ਬਾਈ ਮਿਹਨਤੀ ਬੰਦੇ ਦੋ ਜਣੇ, ਉਹ ਬੰਦਾ ਵੀ ਸਵੇਰ ਤੋਂ ਸ਼ੁਰੂ ਹੋ ਜਾਣੇ ਫਿਰ ਇਹ। ਕਿਵੇਂ ਪ੍ਰੋਫਿਟ ਚ ਆ ਧੰਦਾ ਤੁਹਾਡਾ? ਓ ਬਾਈ, ਤਾਂ ਧੰਦਾ ਪ੍ਰੋਫਿਟ ਚ ਆ। ਆਹ ਇੰਡੀਆ ਗੇਟ ਲਾਇਆ ਆ, ਪਾਣੀ ਪਿਲਾਉਣ ਨੂੰ ਗੇਟ ਲਾਇਆ, ਇਹਨੂੰ ਸਾਫ਼ ਕਰ ਲਓ। ਹੈਂ, ਇਹਦੀ ਸਿਕਿਉਰਿਟੀ ਕਿੰਨੀ ਖੜੀ ਆ, ਸੁੱਕਾ ਹੀ ਸੁੱਕਾ। ਓ ਬਾਈ, ਇਹਨੂੰ ਮਾਰ ਦੋ ਦਾਤੀ ਦੁੱਤੀ, ਇਹਨੂੰ ਵੱਢੋ ਯਾਰ। ਮੈਂ ਤਾਂ ਹੁਣ ਗੌਰ ਕਰੀ, ਆ ਸਿਕਿਉਰਿਟੀ ਗੇਟ ਲੱਗਿਆ ਹੋਇਆ, ਕਿ ਵੀ ਪਾਸ ਹੋ ਕੇ ਗਾਹਾਂ ਜਾਂਦੀ ਮੈਂਸ, ਉਹ ਜਾ ਕੇ ਫਿਰ ਗਾਹਾਂ ਜਾ ਕੇ ਨਹਾਉਂਦੀ ਹੈ। ਇਹਨੂੰ ਵੱਢੋ ਅੱਜ। ਉਹਨੂੰ ਦਾਤ ਲੈ ਕੇ ਨਾ ਹਵਾ ਵੱਢ ਦਿਓ। ਸਾਨੂੰ ਪਤਾ ਨੀ ਲੱਗਿਆ ਤੁਸੀਂ ਰੋਜ਼ ਮੈਸਾਂ ਨੂੰ ਪਾਣੀ ਪਿਲਾਉਂਦੇ ਹੋ, ਸਾਫ਼ ਕਰੋ। ਬਾਕੀ ਆਹ ਭਾਈ ਫਾਰਮ ਹੈ ਇਹਨਾਂ ਦਾ, ਦੋ ਬੰਦੇ ਇਹ, ਦੋ ਬੰਦੇ ਮੈਸਾਂ।
ਗੱਲ ਜੀ ਆ। ਹਾਂ, ਛੱਡਤਾ? ਛੱਡਤਾ ਅੱਜ, ਹੈਂ? ਵਧੀਆ। ਇਹ ਚਲਾਈਓ ਆ ਫਿਰ ਜਾਂ ਹੁਣ।
ਬਸ ਹੋ ਗਏ 20 ਕੁ ਮਿੰਟ।
ਆਹੋ। ਮੈਂ ਇੱਕਣੇ ਲਾਉਣਾ, ਕੱਦੂ ਤਾਂ ਨਹੀਂ ਕਰਨਾ। ਠੀਕ ਹੈ, ਇੱਕਣਾ ਹੀ। ਠੀਕ ਨਹੀਂ ਗੱਲ? ਸੁੱਕੇ ਮੈਂ ਠੀਕ ਹੈ, ਇਦਾਂ ਹੀ ਸੁੱਕਾ।
ਠੀਕ ਹੈ, ਅਸੀਂ ਤਾਂ ਲੇਜ਼ਰ ਦੇ ਬਾਅਦ ਰੂਟਾਵੀਟਰ ਮਾਰਤਾ ਤਾ।
ਆਹੋ, ਠੀਕ ਆ।
ਪੁੱਲਾ ਜਿਹਾ ਹੋ ਗਿਆ। ਜਿਹੜਾ ਨਾ, ਨਾ, ਰੂਟਾਵੀਟਰ ਨਹੀਂ ਕਰਦਾ। ਜਿਹੜਾ ਮਾੜਾ ਮੋਟਾ ਤੇਰਾ ਦਬ ਦੁਬ ਕੇ ਦਾ ਖੇਤ ਟਰੈਕਟਰ ਨਾਲ ਹਵਾ ਸੈੱਟ ਹੋ ਗਿਆ ਹੁਣ।
ਹਵਾ ਵੀ ਸਾਲੀ ਚੱਲ ਪਈ, ਦੱਖਣ ਚੜ੍ਹ ਗਿਆ ਅੱਜ।
ਮੀਂਹ ਆਊ।
11 ਤਰੀਕ ਹੈ।
ਮੀਂਹ ਆਊਗਾ।
ਹਨੇਰੀ ਵੀ ਆ ਸਕਦੀ, ਮੀਂਹ ਵੀ ਆ ਸਕਦਾ। ਅੱਜ 11 ਹੈ, ਕਈ ਦਿਨ ਦਾ ਦੱਸਦੇ ਆ ਇਹ। ਕਈ ਦਿਨ ਦਾ ਦੱਸਦੇ ਹਨੇਰੀ ਝੱਖੜ। ਬਾਕੀ ਦੇਖੋ ਕਿਆ ਬਣਦਾ। ਦੱਖਣ ਚੜ੍ਹ ਗਿਆ ਅੱਜ। ਇਹਦੀ ਨਹੀਂ ਤਾਂ ਇੱਕ ਪਾਣੀ ਸਹਾਰਾ ਬੰਦੇ ਦਾ, ਹੈਨਾ?
ਜੇ ਪਾਣੀ ਨਹੀਂ ਚੱਲਦਾ, ਬਹਿਣਾ ਔਖਾ ਉਰੇ।
ਹੋਰ?
ਹਵਾ ਗਰਮ ਚੱਲਦੀ।
ਹਾਂ। ਤਾਂ ਹੁਣ ਜਾ ਸਾਰੇ ਤਾਂ ਲੱਗ ਜਾਣੇ ਆ, ਠੰਡੀ ਹਵਾ ਆਉਣ ਲੱਗ ਜਾਣੀ ਆਲੇ ਦੁਆਲੇ ਤੇ।
ਉਰੇ ਤਾਂ ਹਾਂ ਠੀਕ ਆ, ਦਰਖਤਾਂ ਦੀ ਛਾਂ ਬਾਅਦ ਜੇ ਫਰਕ ਰਹਿੰਦਾ।
ਢਾਊ ਵੀ ਆਉਣ ਲੱਗ ਗਏ ਨਾ।
ਢੇਊ ਦੇਖ ਲੈ ਹੈ, ਕਿੰਨੇ, ਕਿਹੜੇ ਹਿਸਾਬ ਨਾਲ ਲੱਗਿਆ ਵਾ। ਬਹੁਤ ਢੇਊ ਲੱਗਿਆ ਬਾਈ। ਅਚਾਰ ਚੂਰ ਨੂੰ ਕਿਸੇ ਨੇ ਲੈ ਕੇ ਜਾਣਾ ਤਾਂ ਲੈ ਜਾਓ।
ਜਾਣਾ ਹੋਇਆ ਭਾਈ, ਲੈ ਜਿਓ।
ਚੜ੍ਹਨਾ ਪੌੜੀ ਲਾ ਕੇ ਪੈਂਦਾ ਉੱਪਰ।
ਨਾ, ਏਦਾਂ ਹੀ ਟੁੱਟ ਜਾਂਦਾ। ਹੈਂ? ਭੜਾਂਗੀ ਜੀ ਲਾ ਕੇ ਤੋੜ ਲੈਂਦੇ ਆ।
ਆਹ ਤਾਂ ਆਪਣੇ ਆਪ ਗਿਰੀ ਵੀ ਜਾਂਦਾ ਨਾ।
ਇਹ ਪੱਕ ਕੇ ਗਿਰਦਾ ਇਹ। ਅੰਬ ਵਾਲਾ ਕੰਮ ਆ ਇਹਦਾ।
ਆੜੂ ਵੀ ਆਪਣੇ
ਨਹੀਂ, ਰੀਝ ਝੱਖੜ ਤੂਫਾਨ ਦਾ ਫਰਕ ਨਹੀਂ ਗਾ ਇਹਨੂੰ।
ਆੜੂ ਗੱਦਰ ਹੋਏ ਹੋਏ ਆ। ਉਹ ਥੱਲੇ ਥੱਲੇ ਗੱਲ ਪਤਾ ਨਹੀਂ ਕਿਆ ਗੱਲ ਆ, ਸੁੰਡੀ ਜਿਹੀ ਪੈਂਦੀ ਵਿੱਚ, ਥੱਲੇ ਗਿਰਨ ਲੱਗ ਗਏ।
ਅੱਛਾ।
ਉਹ ਨਹੀਂ, ਸਪਰੇਅ ਸ਼ੁਰੂ ਹੁੰਦੀ ਤੇ ਪਰ ਆੜੂ ਪਰ ਪਤਾ ਨਹੀਂ ਕਿਆ ਗੱਲ ਹੈ, ਖਰਾਬ ਹੁੰਦਾ ਆੜੂ।
ਅੰਬ ਵਿੱਚ ਸਵਾਦ ਹੋ ਜਾਂਦਾ ਬਾਅਦ ਚ ਦੇਖ।
ਪੱਕ ਤੇ।
ਹਾਂ। ਅੱਛਾ। ਖਾ ਕੇ ਦੇਖੀ ਕਦੇ।
ਠੀਕ ਹੈ।
ਸਬਜ਼ੀ ਵੀ ਬਣਦੀ ਨਾ।
ਲੱਗੇ ਤਾਂ ਬਹੁਤ ਹੈ।
ਸਬਜ਼ੀ ਬਣਦੀ ਆ, ਟਾਂਗੀ ਲੱਗਿਆ ਤੋੜ ਕੇ।
ਅੱਛਾ, ਖਾਧੀ ਹੈ?
ਹਾਂ, ਹਾਂ। ਅਚਾਰ ਬਣਦਾ ਇਹਦਾ।
ਅਚਾਰ ਤਾਂ ਬਣਦਾ ਹੈ। ਅਚਾਰ ਬਣਦਾ ਹੈ।
ਸਬਜ਼ੀ ਜੋ ਮਰਜ਼ੀ ਬਣਾ ਲਾ, ਇਹਦਾ ਕਿਆ।
ਇੱਕ ਥੋੜਾ ਮਾੜਾ ਮੋਟਾ ਉੱਚਾ ਨੀਵਾਂ ਹੋ ਜਾਂਦਾ ਅੱਜ ਕਰਾਉਣਾ।
ਉਹ ਇਹ ਤੈਨੂੰ ਦੱਸਾਂ ਕਿਆ ਚੱਕਰ ਹੈ ਇਹ?
ਭੁੱਬਲ ਹੈ।
ਭੁੱਬਲ ਨਹੀਂ ਹੈਗੀ ਇਹ। ਇਹ ਟਰੈਕਟਰ ਦੀਆਂ ਨਾ, ਉਹ ਆ ਜਿਹੜੀਆਂ ਲਿੰਕਾਂ, ਉਹ ਮਾੜੀ ਜਿਹੀ ਟੇਢੀ ਹੈ।
ਉਹ ਮਿੱਟੀ ਇਕੱਠੀ ਕਰ ਦਿੰਦੀਆਂ ਨੇ।
ਉਹ ਇੱਕ ਸਾਈਡ ਨੂੰ ਉੱਚਾ ਰਹਿੰਦਾ ਫਿਰ ਇਹ।
ਨਹੀਂ ਯਾਰ, ਆਪਾਂ ਰੇਤੇ ਮਾ ਹੋਰ ਚੱਕਰ ਵੀ, ਆਪਾਂ ਟਾਇਰ ਮੋੜਦੇ ਨਾ, ਰੇਤਾ ਵੀ ਮਿੱਟੀ ਇਕੱਠੀ ਕਰਦਾ ਫਿਰ ਟਾਇਰ ਵੀ ਰੇਤਾ।
ਉਹੀ ਆ, ਇੱਕ ਸਾਈਡ ਨੂੰ ਉੱਚਾ ਰਿਹਾ ਮਾੜਾ ਜਿਹਾ, ਉੱਥੇ ਮਿੱਟੀ ਛੱਡ ਗਿਆ। ਬਾਕੀ ਠੀਕ ਆ। ਇਹ ਤਾਂ ਕੋਈ ਨਾ।
ਇੰਨਾ ਤਾਂ ਬੰਦਾ ਫੌੜਾ ਲੈ ਕੇ ਘੁੰਮ ਜਾਂਦਾ।
ਫੌੜਾ ਜਿਹਾ ਲਿਆਉਣਾ ਮੈਂ।
ਹੀ ਆ, ਆਹ ਜਿਹੜਾ ਸਾਈਡ ਇੰਨੀ ਕੁ।
ਇੱਕ ਵਾਰ ਖੇਤ ਭਰ ਹੋਣ ਤੇ ਖੇਤ ਪਾ ਕੇ ਮਿੱਟੀ ਪੋਲੀ ਹੋ ਗਈ, ਫੌੜਾ ਲੈ ਕੇ ਵੀ ਘੁੰਮ ਜਾਣਾ ਵਿੱਚ।
ਬਸ।
ਜਦੋਂ ਇਹ ਸੈੱਟ ਹੋ ਜਾਣਾ ਵਿੱਚ ਤਾਂ ਮੈਂ ਪੈਰ ਮਾਰਦਾ ਤਾ। ਪਰ ਕੈੜਾ ਕੰਮ ਆ, ਤਾਂ ਆ ਗਿਆ ਪਾਣੀ ਲੱਗਣ ਮੜ ਜਾ। ਜਦ ਪਾਣੀ ਗੱਲ ਫੁੱਲ ਹੋ ਗਿਆ।
ਸਾਈਂ ਜੇ ਨਾ ਨੇਰੀ ਝੱਖੜ ਆਇਆ, ਆਹ ਏਰੀਆ ਚੱਕ ਦੂਗੀ। ਆਹ ਤਾਂ ਰਾਤ ਦੀ ਚੱਲਦੀ ਆ ਇਹ। ਜਿਹੜੀ 11 ਵਜੇ ਹੈ ਨਹੀਂ ਤੀ ਰਾਤ ਇਹ।
ਇਹ ਸ਼ਾਮ ਦੇ ਕਿੰਨੇ ਤੱਕ ਲਾਈਟ ਆ?
ਸ਼ਾਮ ਦੇ 5 ਵਜੇ ਤਾਈਂ।
ਫਿਰ ਆ ਤਾਂ ਭਰੇ ਜਾਊਗੀ।
5 ਵਜੇ ਤੇ ਰਹਿ ਕੇ ਫਿਰ ਰਾਤ 11 ਵਜੇ ਤਾਈਂ ਆਈ ਨਹੀਂ।
ਕਿੱਲਾ 1.5 ਕਿੱਲਾ ਭਰੂਗੀ ਉਹ।
ਭਰ ਦੇਣਾ। ਪਾਣੀ ਤਾਂ ਦੇਖ ਲੈ, 4 ਇੰਚ ਪ੍ਰੈਸ਼ਰ ਹੈ ਸਾਲਾ।
ਆ ਕਿੱਲਾ ਭਰਦੇ ਬਹੁਤ ਆ।
ਆਹ ਤਾਂ ਚੱਕ ਦੇਣਾ ਇਹਨਾਂ ਨੇ, ਆਹ ਤਾਂ ਗਿਆ ਤੇਰਾ।
ਆਹ ਭਰ ਗਿਆ ਉਹ।
ਆਹ ਮੇਰੀ ਗੱਲ ਸੁਣ, ਉਹ ਕਹਾਂ ਨਾ ਪਤਾ ਨਹੀਂ ਪਾਣੀ, ਉਹਨੂੰ ਛੱਡੀ ਰਾਤ ਨੂੰ। ਇਹਨਾਂ ਨੂੰ ਫੁੱਲ ਕਰ ਦੋ ਡੋਲਾ ਸਾਈ।
ਇਹ ਫੁੱਲ ਹੋ ਕੇ।
ਹਾਂ।
ਉਹ ਉਤਰਨਾ ਪਾਣੀ ਉਹ ਹੇਠਾਂ।
ਮੈਂ ਉਹੀ ਕਹਿੰਦਾ, ਇਹ ਦੋ ਖੇਤ ਭਰ ਦੇਣੇ ਨੇ, ਪੰਜ ਅਸੀਂ ਫੁੱਲ ਭਰ ਦੇਣੇ।
1.5 ਕਿੱਲਾ ਮੰਨ ਲਾ ਸਾਰਾ।
ਬਸ। ਜੇ ਸ਼ਾਮ ਨੂੰ ਆ ਗਈ ਤਾਂ ਇਹਨਾਂ ਮੈਂ ਤੋੜ ਦੇ ਰਮੋ ਪਾ ਕੇ, ਫਿਰ ਉਹਨਾਂ ਨੂੰ ਛੱਡ ਦੇਵੇ ਰਾਤ ਨੂੰ। ਠੀਕ ਨਹੀਂ?
ਦੇਖਦੇ ਆ, ਅਸੀਂ ਖਾਲ ਵੀ ਸਾਫ਼ ਕਰ ਰਹੇ ਹੁਣ ਤਾਂ ਅਸੀਂ। ਆਹ ਖਾਲ ਨੂੰ ਪਾ ਕੇ ਉਹ ਐਂਡ 'ਚ ਪਾਣੀ ਲੈ ਜਾਣਾ।
ਠੀਕ ਹੈ। ਆਏ ਹੋਣਾ ਲੋਕ ਨੇ। ਭਈਆ ਵੀ ਲੱਗ ਗਏ ਹੁਣ ਬਥੇਰੇ। ਭਈਆ ਆ ਤੇਰੇ।
ਉਹ ਗੰਨੇ ਵਾਲੇ ਭਈਆ ਆ ਗਏ ਆਪਣੇ?
ਗੰਨੇ ਤੇ ਹਲੇ ਮਾਛੀਵਾੜੇ ਜਾਂਦੇ ਲਾਉਣ। ਆਹ ਹਰਮੇਸ਼ ਆ, ਦੂਈ ਹਰਮੇਸ਼ ਦੇ ਆ ਗਏ 14।
ਉਹ ਤਾਂ ਆ ਗਏ।
14 ਆ ਗਏ।
ਬੰਦੇ ਸਾਰੇ ਬਿਜੀ ਆ ਨਾ, ਮਿਲ ਨਹੀਂ।
ਬਹੁਤ ਭਈਆ ਉਧਰ ਦਾ ਭਈਆ ਮਿਲਿਆ ਤਾਂ ਮੈਨੂੰ ਕਹਿੰਦਾ, ਸਰਦਾਰ ਜੀ ਬਹੁਤ ਭਈਆ ਉਧਰ ਦਾ ਸਰਹੰਦ ਸਰਹੰਦ ਦੇ ਉਧਰ ਤੇ ਆ ਕੇ ਇਹ ਸਰਹੰਦ ਇੱਧਰ ਨੂੰ ਹੁੰਦੇ ਆ ਫਿਰ ਇਹ।
ਉੱਥੇ ਤਾਂ ਗੱਡੀ ਮਿਲਣੀ।
ਹਾਂ।
ਹੈ ਤਾਂ ਭਈਆ ਦੇ ਕੋਈ ਬੰਦਾ, ਭਈਆ ਨਹੀਂ ਮਿਲਿਆ ਕੋਈ, ਪਾਣੀ ਉਹੀ ਛੱਡਿਆ ਪਾਣੀ।
ਫਿਰ ਪਤਾ ਕਿਆ, ਭਈਆ ਦਾ ਹਾਲੇ ਮਿਲਦਾ ਨਹੀਂ ਹੈਗਾ।
ਉਦਾਂ ਹੀ ਹਟਤਾ, ਦੇਖੀ ਜਾਊਗੀ।
ਮਿਲ ਜਾਣਾ ਭਈਆਂ ਨੇ। ਜੇ ਤਾਂ ਮੀਂਹ ਪੈ ਗਿਆ ਚਾਰ ਦਿਨ, ਇੱਕ ਦੋ ਦਿਨ ਚ, ਫਿਰ ਤਾਂ ਭਈਆਂ ਦਾ ਤਾੜ ਮਿਲ ਜੂਗਾ, ਨਹੀਂ ਤਾਂ ਭਈਏ ਤੈਨੂੰ ਆਪ ਪੁੱਛਦੇ ਫਿਰੂੰਗੇ ਵੀ ਸਰਦਾਰ ਜੀ ਛੱਡ ਦੋ ਪਾਣੀ।
ਉਹ ਇੰਨਾ ਪਾਣੀ ਪੂਰਾ ਹੁੰਦਾ ਉਹ।
ਹਾਂ, ਹੁਣ ਜੀ ਭੱਬਲ ਮਾ ਪਾਣੀ ਵੀ ਤਿਆਰ ਪੂਰਾ ਕਰਨਾ ਔਖਾ। ਅਜੇ ਲਾਈਟ ਮਾੜੀ ਮੋਟੀ ਹਵਾ ਆ ਗਈ, ਇੱਕ ਦਿਨ ਲਾਈਟ ਮਾਰ ਗਈ, ਉਨੇ ਚ ਕੰਮ ਵਿਹਲੇ ਹੋ ਜਾਂਦੇ ਭਈਏ।
ਹੋਰ ਕਿਆ?
ਆ ਵੀ ਚੋਬਰ ਆ ਗਿਆ ਲੈ, ਇਹਨੂੰ ਮੋਟਰ ਦੇਖੀ ਹੋਣੀ ਚੱਲਦੀ।
ਇਹ ਕਹਿੰਦਾ ਫਾਲੇ ਬਦਲਣੇ ਆ, ਮੈਂ ਵਾਹੁਣਾ ਹੈ। ਮੈਂ ਹੁਣ ਮੈਂ ਦੁਪਹਿਰੇ ਨੂੰ ਬਦਲ ਸਕਦਾ ਫਾਲੇ, ਹੁਣ ਤਾਂ ਮੇਰਾ ਟਾਈਮ ਨਹੀਂ।
ਨਹਾਉਣ ਆਇਆ ਬੰਦਾ।
ਹੈਂ?
ਨਹਾਉਣ ਆਇਆ। ਬਿਜ਼ਨਸ ਤਕੜਾ ਖੋਲ੍ਹਿਆ ਹੋਇਆ ਉਹਨੇ, ਮੈਸਾਂ ਗਾਂ ਦਾ। ਥੱਕ ਜਾਂਦੇ ਸਵੇਰ ਤੋਂ ਇਹ। ਆ ਜਾ, ਆ ਜਾ।
ਲੈ ਲੈ, ਗਰਮੀ ਬਹੁਤ ਹੈ। ਰਾਤ ਨੂੰ 12 ਵਜੇ ਉੱਠ, 1 ਵਜੇ ਉੱਠ ਕੇ ਨਹਾਈ ਜਾਂਦਾ ਮੈਂ ਤਾਂ, ਜੇ ਗਰਮੀ ਲੱਗਦੀ। ਕਰਾਂ ਵੀ ਕਿਆ? ਗਰਮੀ ਹੈ ਬਹੁਤ ਹੈ।
ਸਪਰੇਅ।
ਹੁਣ ਤਾਂ ਦੁਪਹਿਰ ਨੂੰ ਵੜ ਨਹੀਂ ਹੁੰਦਾ ਇਹਦੇ ਚ।
ਨੰਗੇ ਪੈਰ ਤਾਂ ਨਹੀਂ ਵੜਦਾ।
ਨਹੀਂ ਵੜ ਸਕਦਾ।
ਤਾਂ ਦੌੜ ਲਾਉਣੀ ਔਖੀ ਹੋ ਗਈ ਹੁੰਦਾ।
ਹੋਰ?
ਇਹ ਤਾਂ ਜਾਂ ਫਿਰ ਦਿਨ ਛਿਪੇ ਦਾ ਕੰਮ ਆ, ਦਿਨ ਛਿਪੇ ਵੀ ਐਨ ਠੰਡਾ ਹੋਵੇ ਤੇ।
ਜਾਨ ਨੂੰ ਸਵੇਰੇ 8 ਵੱਜਦੇ ਆ, ਇਹ ਤਪਣ ਲੱਗ ਜਾਂਦਾ ਪੂਰਾ ਰੇਤਾ।
8 ਵਜੇ ਤਾਂ ਪੈਰ ਰੱਖ ਨਹੀਂ ਹੁੰਦਾ, 5:30 ਦੇ ਲੈ ਕੇ 7:30 ਤੱਕ 2 ਘੰਟੇ ਆ।
ਇਹਨੂੰ ਤੂੰ ਖੇਤ ਨਹੀਂ ਪਾਰ ਕਰਦਾ ਨੰਗੇ ਪੈਰੀਂ।
ਨਹੀਂ ਕਰ ਸਕਦਾ।
ਬਾੜੇ ਰੇਤਾ ਪਿਆ, ਭਖਦਾ ਬਹੁਤ, ਗਰਮੀ ਬਹੁਤ ਆਉਂਦੀ
ਅੱਜ ਰੇਤੇ ਦਾ ਫਰਕ ਆ, ਆਹ ਜ਼ਮੀਨ 'ਚ ਕੋਈ ਚੱਕਰ ਨਹੀਂ ਆਉਂਦਾ। ਇਹ ਬੰਦਾ ਕੰਮ 8-9 ਵਜੇ ਦਾ ਕੰਮ ਕਰੀ ਜਾਂਦਾ, 10 ਵਜੇ ਤੱਕ ਕਰੀ ਜਾਂਦਾ। ਆਹ ਇੰਨਾ ਕੁ ਫਰਕ ਇਹਦਾ। ਬਈ ਤੇ 7:30, 8 ਵਜੇ, 8 ਵਜੇ ਨਹੀਂ ਇਹਦੇ ਪੈਰ, ਨੰਗੇ ਪੈਰ ਨਾ ਖੜਾ ਤੂੰ। ਦੂਏ ਬੂਟ ਜੇ ਠੀਕ ਆ। ਹਾਂ, ਆਹ ਡੌਲ ਨੂੰ ਪਤਾ ਤਾਂ ਡੌਲ ਕਿਵੇਂ ਲਾਈ ਆ ਹਾਲੀ।
ਆਹੋ। ਕਾਗਜ਼ ਤਾਂ ਹੀ ਲਾਇਆ।
ਲਾ ਤਾ ਕਾਗਜ਼।
ਕਾਗਜ਼ ਲਾ ਕੇ ਮਿੱਟੀ ਲਾ
ਦਿਖਦਾ ਕਿਤੇ? ਕਾਗਜ਼ ਕਰਦਾ ਸੀਲ ਅੱਗੇ ਗਿਰ ਗਿਆ ਲੈ।
ਪੱਕ ਵੀ
ਪੱਕ ਗਿਰਿਆ ਇਹ। ਦੇਖ ਆਟਮ ਚ ਹੁਣ। ਹੈ?
ਇਹ ਜਾਨਵਰ ਬਹੁਤ ਖਾਂਦੇ ਨੇ।
ਅੱਧਾ ਹੋਇਆ।
ਕੁੱਤਾ ਬਹੁਤ ਖਾਂਦਾ, ਕੋਇਲਾ ਹੀ, ਕੋਇਲਾ ਬਹੁਤ ਖਾਂਦੀ ਹੁੰਦਾ।
ਕੁੱਤਾ ਤਾਂ ਹਰੇਕ ਚੀਜ਼ ਬਹੁਤ ਖਾਂਦਾ, ਮੱਕੀ ਨੂੰ ਗਿਆ।
ਇਹਦਾ ਹਲੇ ਤੂੰ ਪੱਕਣ ਦੇ ਦੇਖੀਂ ਤੂੰ, ਸਵਾਦ ਹੀ ਬਹੁਤ ਆ ਖਾਣ ਨੂੰ।
ਖੱਟੇ ਮਿੱਠੇ ਹੀ ਜਾਂਦੇ।
ਮਿੱਠਾ ਐ, ਮਿੱਠਾ। ਜਾਂ ਪੱਕ ਗਿਆ ਮਿੱਠਾ ਹੈ। ਇਹ ਕਹਿਣਾ ਅੰਬ ਰਹਿਣ ਦੋ ਖਾਣ ਨੂੰ, ਇਹੀ ਖਾਣੇ। ਇੰਨਾ ਸਵਾਦ ਹੁੰਦਾ ਇਹ। ਬਾਕੀ ਛਾਵਾਂ ਘੈਂਟ ਹੈ ਇਹਦੀ। ਇਹਦਾ ਪੱਤਾ ਚੌੜਾ। ਉਹਦੇ ਨਾਲ ਛਾਵਾਂ ਸੰਘਣੀ ਇਹਦੀ।
ਅੱਜ ਤਾਂ ਮੀਂਹ ਪੈਂਦੇ ਨੇ, ਜਮਾਂ ਹੀ ਹਰਾ ਹੋ ਜਾਂਦਾ।
ਇਹਦੀ ਹੋਰ ਖਾਸੀਅਤ ਆ ਇਹ, ਇਹ ਸਾਰਾ ਸਾਲ ਨਹੀਂ ਪੱਤਾ ਝੜਦਾ ਇਹਦਾ।
ਆਹੋ, ਇਹ ਵੀ ਹੈ।
ਪੱਤਾ ਰਹਿੰਦਾ।
ਇਹ ਵੀ ਇੱਕ ਨਹੀਂ ਆ ਬਾਈ।
ਹੁਣ ਸਪਰੇਅ ਕਰਕੇ?
ਸਪਰੇਅ ਕਰਦਾ ਸਵੇਰ ਦਾ ਵੱਟਾਂ।
ਕਾਹਦੀ?
ਆਹ ਕੱਖ ਦੀ। ਮਿੱਟੀ ਲਾਉਣੀ ਮੈਂ ਵੀ, ਹਾਂ, ਮਿੱਟੀ ਲਾ ਕੇ ਜਿਹੜਾ ਉਹ ਕੱਲ੍ਹ ਕਰਾਇਆ, ਰੂਟਾਵੀਟਰ ਮਾਰ ਜਾਂਦਾ ਉੱਥੇ ਡੌਲੇ ਸੜਕ ਨਾਲ। ਹੁਣ ਆਹ ਮਿੱਟੀ ਲਾ ਕੇ ਉਹਨੂੰ ਵੱਟਾਂ ਨੂੰ, ਫਿਰ ਉਹ ਕਰ ਦੇਣਾ, ਕੰਪਿਊਟਰ ਕਰ ਦੇਣਾ ਉਹਦਾ, ਠੀਕ ਨੀ? ਹੋਰ ਕਿਆ।
ਠੀਕ ਆ ਭਾਈ।
ਹੁਣ ਤਾਂ ਆਹੀ ਕੰਮ ਆ ਹੁਣ।
ਨਹਾਉਣਾ ਦਾ ਮਾਰ ਚੁੱਭੀ ਅਜੇ।
ਮਹੀਨੇ ਜੇ ਮੈਂ ਨਹਾਉਣਾ ਕਿੱਥੇ ਆ, ਨਹਾਉਣਾ ਜਾਂ ਹੋਰ ਪੰਪ ਲਾਉਣਾ।
ਰਾਤ ਦੇ 1 ਵਜੇ ਨਹਾਈ ਨਾ, ਦਿਨ ਚ ਨਹਾ ਲਿਆ ਕਰ।
ਇੱਕ ਪੰਪ ਹੋਰ ਲਾਉਣਾ ਜਾ।
ਕਿੱਥੇ?
ਪਿੰਡ।
ਅੱਛਾ, ਉਰੇ।
ਆਬਾਦੀ ਮੈਂ ਲਾ ਦੇਵਾਂ, ਕੱਖ ਜਿਹਾ ਹੋ ਗਿਆ ਸਾਲਾ ਉੱਥੇ।
ਤੇ ਲਾਇਆ ਫਿਰ ਜਾ।
ਹੋਰ ਕਿਆ।
ਦੌੜ ਜਾ, ਦੌੜ ਜਾ। ਆ ਕੋਲਡ ਡਰਿੰਕ ਲਈ ਫਿਰਦਾ ਕਿ ਕਿਆ ਇਹ?
ਲੈ, ਵਾਏ ਪਾਈ ਵੀ ਆ ਬੋਤਲ ਚ।
ਊਂ ਨਾ ਕਿਸੇ ਇਹਦਾ ਕਾਗਜ਼ ਤਾਰ ਦੇ ਕਰ, ਊਂ ਨਾ ਕਿਸੇ ਨੂੰ ਪਿਲਾ ਦੀਂ।
ਹਾਂ, ਲੱਗਦਾ ਇਹ ਸਾਲਾ ਹਰਾ ਕੋਈ ਹਰਾ ਕਿਹੜਾ ਆ ਗਿਆ ਇਹ ਜਿਹਾ ਠੰਡਾ? ਪਰ ਹੈਗਾ ਸਾਲਾ ਇੱਕ ਹਰਾ ਵੀ।
ਹੈ ਕੋ ਹਰਾ ਹੈ ਨਹੀਂ ਉਹ, ਮਾਊਂਟੇਨ ਡਿਊ ਹੀ ਆ।
ਅਗਲਾ ਕਹੇ ਵੀ ਇਹਦਾ ਸਾਲਾ ਠੰਡਾ ਹੀ ਪਿਆ, ਲਿਆ ਭਰ ਲਈ ਘੁੱਟ।
ਲੈ ਹੋਰ ਕਿਆ, ਬੇਬਿਰਤਾ ਖੜੀ ਕਰ ਦਵਾਂ ਕਿਤੇ।
ਮੈਂ ਕਰਤਾ ਇੱਕ ਪੰਪ ਰਹਿੰਦਾ, ਇੱਕ ਹੋਰ ਭਰ ਲੈਣਾ ਮੈਂ। ਨਿਬੜ ਜਾਣਾ ਕੰਮ।
ਹਾਂ ਬਈ ਚਾਚਾ।
ਚਾਚਾ ਕਿਆ ਕਰੇ, ਚਾਚਾ ਤਾਂ ਅੱਜ ਪੈਲ ਪਾਈ ਪਈ ਰੱਬ ਨੇ। ਹੋ।
ਪਈ ਵੀ ਪੈਲ।
ਇੰਨੀ ਗਰਮੀ ਨਹੀਂ ਦੇਖੀ।
ਤਾਂ ਹੋ ਗਿਆ ਪੀਲਾ ਜਿਹਾ, ਮੈਂ ਕਹਿੰਦਾ ਤੂੰ ਤਾਂ ਪੱਕ ਵੀ ਗਿਆ।
ਹੈਂ?
ਤੂੰ ਤਾਂ ਪੱਕ ਵੀ ਗਿਆ, ਪੀਲਾ ਜਿਹਾ ਹੋ ਗਿਆ।
ਪੱਕ ਗਿਆ ਗਿਆ। ਹੁਣ ਤਾਂ ਬੰਦਾ, ਮੇਰੀ ਗੱਲ ਸੁਣ ਲਾ, ਹੁਣ ਤਾਂ ਖਬਰਾਂ 'ਚ ਵੀ ਦੱਸਦੇ ਵੀ ਅੱਗੇ ਗੋਲੇ ਪੈਂਦੇ ਅੱਗ ਦੇ, ਹੈ ਵੀ ਸਾਲੇ ਗੋਲੇ ਹੀ ਆ।
ਮੇਰੀ 5:30 ਹੋ ਗਏ।
ਹਾਂ।
ਆ ਦੇਖ ਲੈ ਕਹੀ ਗਰਮੀ ਆ।
ਬਹੁਤ ਗਰਮੀ ਆ।
ਹੈ?
ਗਰਮੈਸ਼ ਬਹੁਤ ਆ।
ਕੱਪੜੇ ਤਾਂ ਐਂ ਕਹਿੰਦਾ ਪਾ ਨਾ, ਜੇ ਕੱਪੜੇ ਪਾ ਲੈ ਸਾਲੀ ਬੀਸ ਦਿਖਾਈ ਦਿੰਦੀ।
ਕੀ ਗੱਲ ਆ?
ਹੈ?
ਕੱਪੜਾ ਨਹੀਂ ਪੈਂਦਾ।
ਐਂ ਜੀ ਕਰਦਾ ਵੀ ਇਕੱਠੇ ਵੀ ਬੈਠਾ ਰਹਿ।
ਅਜੇ ਸਵੇਰ ਦੇ ਬੈਠੇ ਤੇ ਉੱਥੇ।
ਮੈਂ ਇੱਥਾਂ ਲਗਾ ਲੜਾ ਕੇ ਆਇਆ।
ਬੱਚੇ ਬੰਦੇ ਬਾਹਰ ਨਿਕਲੇ ਜਦੇ ਪਿੰਡਾ ਪਿੰਡਾ ਸੁੱਕ ਜਾਂਦਾ।
ਹੋਰ?
ਆਹ ਸਾਬਤ।
ਤੂੰ ਮੈਂ ਇੱਥਾਂ ਲੜਾ ਕੇ ਆਇਆ, ਮੈਂ ਇੱਥਾਂ ਦੇਖਿਆ ਤੂੰ ਸਿਰ ਨਹੀਂ ਚੱਕਦੀ ਪੈਪ ਥੱਲੇ ਤੇ। ਐਂ ਖੜ ਜਾਂਦੀਆਂ ਬਸ ਐਂ।
ਆ ਜਾ ਬਿੰਦਰ, ਡਰਦਾ ਕਾਹਤੇ?
ਐਂ ਖੜ ਜਾਂਦੀਆਂ। ਹੈਂ? ਇੰਨੀ ਗਰਮੀ ਹੈ।
ਕਿਆ ਕਰਨਾ? ਫਾਲੇ ਬਤਾਉਣ ਲੱਗੇ, ਮੈਂ ਕਿਹਾ ਬਾਈ ਠੀਕ ਹੈ।
ਲੱਗੇ ਤੇ। ਮੈਂ ਕਿਹਾ ਥੱਲੇ ਜਾਣਾ ਕੰਮ।
ਬਿੰਦਰ, ਆ ਕੇ ਦੇਖ ਤਾਂ ਸਹੀ ਬਾਈ, ਆਹ ਸੀਜ਼ਨ ਤਾਂ ਕੱਢੂਗੇ ਯਾਰ, ਠੀਕ ਆ ਫਾਲੇ ਹਲੇ।
ਉਹ ਹਲੇ ਤਾਂ ਨਹੀਂ, ਉਹ ਨਹੀਂ ਕਹਿੰਦਾ ਘਸਣੀ ਚਾਹੀਦੀ ਬਸ।
ਆਹੋ, ਹਲੇ ਠੀਕ ਆ।
ਹਲੇ ਯਾਰ, ਇੰਨੇ ਇੰਨੇ ਮੂੰਹ ਹੈਗਾ ਬਾਹਰ ਯਾਰ।
ਇੰਨੀ ਪਈ ਹੈ ਦੋ ਉਂਗਲ।
ਪਏ ਹਲੇ।
ਪਰ ਠੀਕ ਆ, ਕਾਹਨੂੰ ਬਦਲਣਾ ਯਾਰ?
ਜਿੱਦਾਂ ਕੰਮ ਨਿਬੜ ਗਿਆ ਬਾਹੀ ਦਾ, ਉਦੋਂ ਗਾਹਾਂ ਕਰ ਦਿਓ।
ਉਦੋਂ ਬਦਲ ਦਿਓ।
ਤਾਂ ਇੱਕ ਫਾਲਾ ਵੀ ਥੋੜਾ ਆਹ ਟੇਢਾ ਜਿਹਾ ਹੋਇਆ ਪਿਆ, ਇਹਨੂੰ ਵੀ ਸਰੋਣਾ।
ਟੇਢਾ, ਆਹੋ, ਸਿੱਧਾ ਕਰ ਲਾ, ਪਰ ਹਲੇ ਤਾਂ ਬਹੁਤ ਪਏ ਯਾਰ। ਉਧਰ ਦੇਖ ਤਾਂ ਸਹੀ, ਇੰਨਾ ਇੰਨਾ ਫਾਲਾ ਪਿਆ ਹਲੇ। ਕੋਈ ਲੋੜ ਨਹੀਂ ਹੈਗੀ ਬਦਲਣ ਦੀ ਯਾਰ। ਬਦਲਣੇ ਬਦਲਾ, ਬਾਅਦ ਚ ਨਾ ਕਹੀਂ ਵੀ ਭਾਨੀ ਮਾਰਤੀ।
ਨਾ, ਨਾ, ਨਾ।
ਹਾਂ, ਠੀਕ ਹੈ, ਤੇ ਮੈਨੂੰ ਕਹੇ ਵੀ ਗੱਗੇ ਨੇ ਮਕਰਾਤਾ, ਉਹਨੇ ਬਦਲਣੇ ਤੇਰੀ ਇੱਛਾ।
ਬਾਹੀ ਹੋਈ ਵੀ ਉਹ ਹੈ।
ਚਾਹੇ ਉਹ ਯਾਰ ਜਿਹੜੀ ਮਾੜੀ ਮੋਟੀ ਰਹਿੰਦੀ ਕਰਨ, ਉਹ ਵੀ ਬਾਹੀ ਹੋ ਜਾਣੀ ਨਾਲ।
ਹਲੇ ਤਾਂ ਨਾੜ ਨੂੰ ਵੀ ਨਹੀਂ ਘਾਸਾ ਪਿਆ ਜਮਾਂ ਹੀ।
ਕੋਈ ਘਾਸਾ ਨਹੀਂ ਪਿਆ ਹੋਇਆ ਹੈਗਾ। ਇਹ ਤਾਂ ਨਜਾਇਜ਼ ਆ। ਉਹ ਖਰਾਬ ਕਰੂੰਗਾ, ਉਹਦਾ ਬਹੁਤ ਪਿਆ ਹਲੇ ਅੱਜ। ਉਂਗਲੀ ਦਾ ਬਾਹਰ ਦੇਖ, ਮੈਂ ਤੈਨੂੰ ਗੱਲ ਹੈ। ਆ ਲੈ, ਦੇਖ ਕੇ ਕਿੰਨੀ ਉਂਗਲੀ ਪੈਂਦੀ ਲੈ।
ਦੋ ਉਂਗਲ।
ਆਹ ਇੰਨਾ ਪੈਂਦਾ ਲੈ। ਹੋ ਕੇ ਦੇਖ ਤੁਹਾਨੂੰ। ਲੋਕ ਤਾਂ ਅਗਲੀ ਰਾਤ ਜੀ ਨਾਲੇ ਬਾਹੀ ਜਾਂਦੇ। ਕਰ ਸਿੱਧਾ ਹੁਣ ਇਹਨੂੰ।
ਸਿੱਧੇ ਕਿਹੜੇ ਕਰਨੇ, ਸਿਖਾਲੀ ਐ।
ਪੁੱਠੇ ਤਾਂ ਜਦੇ ਜਦੇ ਦਾੜ ਦੇ ਕੇ ਮਾਰੇ।
ਇਹਦਾ ਕਰਤੇ ਨਹੀਂ, ਪਲੇਟਾਂ ਮੁੱਚ ਗਈਆਂ ਪਿੱਛੇ ਹੁਣ। ਪਿੱਛੇ ਪਲੇਟਾਂ ਮੁੱਚ ਗਈਆਂ।
ਲੈ।
ਇਹ ਬਿੰਦਰ ਭਾਈ ਸੱਚੇ ਆ, ਕਹਿੰਦਾ ਚਾਹੀਦੀਆਂ ਨਹੀਂ ਹੈਗੀਆਂ, ਚਾਹੀਦੀਆਂ ਨਹੀਂ ਇਹ।
ਲਵਾਈ ਨਹੀਂ, ਸਿੰਪਲ ਹੋਣਾ ਜਮਾਂ ਹੀ।
ਚਾਬੀਆਂ ਹੋਰ ਦਿੰਦੇ ਤੇਰੇ ਪਾਸ?
ਆ ਪਈ ਆ ਦੋ।
ਫਿਰ ਤਕੜੀ ਆ, ਉਹ ਲਿਖੇ, ਨਾਮ ਲਿਖੇ ਬਈ ਪਰ।
ਬਿੰਦਰ ਆ ਜਾ ਹੁਣ।
ਆ ਦੂਜੀਆਂ।
ਤੇਰੀਆਂ ਕਿਹੜੀਆਂ?
ਆ ਇਹ ਦੋ, ਆ ਦੋ।
ਆਇਆ, ਹੱਥ ਲਵਾਏ ਬਸ, ਇਹਨੇ ਇੰਨੇ ਇੰਨੇ ਜੇ ਕੰਮ ਕਰ ਦੇਣਾ। ਤੈਂ ਕਿਹੜੇ ਜ਼ੋਰ ਮਾਰਨਾ?
ਉਹਦੇ ਨਾਲ ਤਾਂ ਚਾਚਾ ਠੀਕ ਆ। ਦੇਖ ਲੈ ਇੱਧਰ, ਇਹਨੂੰ ਪੁੱਛ ਲੱਕ ਦੁਖਦਾ। ਇੱਥੇ ਚਾਚੇ ਦਾ ਲੱਕ ਦਾ ਪਤਾ ਨਹੀਂ ਭੈਣ ਨੂੰ, ਪਤਾ ਨਹੀਂ ਕਿਹੜਾ ਦੁਪਹਿਰ ਪੜ ਦੁਖੇ ਦਾ ਮਾਰਤਾ ਕੋਲ। ਚਲੋ, ਲੱਕ ਦੁਖਦਾ। ਚਲੋ ਆ ਜਾ ਵੀ।
ਚੱਕ, ਆਹ ਦੇਖ ਪਲੇਟਾਂ ਮੁੱਚ ਗਈਆਂ।
ਦੋਏ ਬਜੋਤੀ।
ਦੋਏ ਮੁੱਚ ਗਈਆਂ। ਇਹ ਹੈ ਚਾਹੀਦੀ ਨਹੀਂ ਬਾਈ ਇਹ।
ਉਹ ਕਿਤੇ ਨਹੀਂ ਆ।
ਲੈ।
ਇਹ ਤਾਂ ਸਿੱਧੀ ਹੋਣੀ ਸੱਟ ਇੱਕ ਮਾਰੀ ਚ।
ਹੋ ਤਾਂ ਜਾਣੀ ਆ। ਇਹ ਵੀ ਸਾਲੇ ਜਾਨ ਨਾਲੇ ਹੋਣੀ ਆ। ਕਰਤੀ ਤੈਂ?
ਨਹੀਂ।
ਫੇਰ ਕਹਿੰਦਾ ਸਾਲੇ ਦੇਖ ਲਓ, ਅੱਜ ਕੱਲ੍ਹ ਦੇ ਮੁੰਡੇ ਸਾਲੇ ਦੇਖ ਲੈ।
ਇਹ ਉਹ ਇਹ ਤਾਂ ਮੈਸਾਂ ਬਹੁਤ ਰੱਖੀ ਵੀ ਆ, ਵਿਚਾਰਾ ਥਕਾਵਟ ਹੋਈ ਹੋਣੀ ਸਵੇਰ ਦੀ।
ਇਹ ਨਾ ਔਖੀ ਹੋਣਾ ਥੋੜੀ ਜਿਹੀ।
ਇਹ ਔਖੀ ਹੋਣਾ।
ਆਹ ਥੋੜੀ ਜਿਹੀ ਉਹ ਹੈ।
ਸਪੋਰਟ ਜ਼ਿਆਦਾ ਇਹਨੂੰ।
ਹੋ ਗਈ? ਥੋੜੀ ਜਿਹੀ ਰਹਿ ਗਈ।
ਚਲੋ।
ਮਾਰ ਜ਼ੋਰ, ਇੱਕ ਫੇਰ ਮਾਰ ਦੇ।
ਜ਼ੋਰ ਤਾਂ ਮਾਰ ਦੂੰਗਾ ਮੈਂ। ਹੱਥ ਪਾ ਲਾ ਜਾ, ਵੜ ਜਾ। ਇਹ ਲੈ। ਲੈ, ਹੋ ਗਈ?
ਹੁਣ ਅੱਗੇ ਜਿਹੜਾ ਪੈਪ ਲੱਗਿਆ ਵਾ ਇਹ, ਜੇ ਆਪਾਂ ਨੇ ਇਹਦੇ ਵਿੱਚ ਜਿੰਦਾ ਰੱਖ ਕੇ ਲਿਜਾਣਾ ਦੂਆ ਬੱਟਾਂ ਵਾਲਾ, ਉਹ ਰੱਖ ਨਹੀਂ ਹੁੰਦਾ।
ਉਹ ਹੀ ਨਾ
ਹੁਣ ਮੈਂ ਪੈਪ ਵੀ ਨਹੀਂ ਲਵਾਇਆ, ਆਹ ਵੀ ਨਹੀਂ ਲਵਾਇਆ ਕੁਛ ਵੀ। ਧਿਆਨ ਨਹੀਂ ਧਰੇ, ਪਤਾ ਨਹੀਂ ਧਰੇ ਹਲੇ।
ਅਜੇ ਨਹੀਂ ਧਰੇ, ਅਜੇ ਉਹਨੇ ਕੱਲ ਨਵਾਂ ਸੁਹਾਗਾ ਤੁਰਿਆ, ਸੁਹਾਗਾ ਬਹੁਤ ਟੌਪ ਦਾ, ਜਸਰਾਂ ਦਾ ਭੈਣੀ ਵਾਲਿਆਂ ਦਾ।
ਅੱਛਾ।
ਸੁਹਾਗਾ ਬਹੁਤ ਟੌਪ ਦਾ ਤਾ।
ਠੀਕ ਹੈ।
ਉਹਨਾਂ ਨੇ ਲਵਾਇਆ ਇਹ ਥੱਲੇ
5 ਇੰਚ।
5 ਇੰਚੀ।
ਅੱਛਾ।
ਮੈਂ ਕਿਹਾ ਮੇਰੇ 6 ਇੰਚੀ ਲਾਈਂ।
ਠੀਕ ਹੈ।
ਠੀਕ ਨਹੀਂ? ਕਹਿੰਦਾ 7 ਲਾ ਦੇ, 7 ਲਾ ਦੇ।
ਤੇ ਬਣਾਇਆ, ਸਹੀ ਦਿੱਤੀ ਹੈ।
ਨਹੀਂ, ਮੇਰੇ ਥੱਲੇ ਵਾਲੇ ਘਸ ਗਏ, ਮੈਂ ਕਿਹਾ ਉਹ ਜੁਗਾੜਾ ਹੀ ਲਾਉਣਾ ਥੱਲੇ ਵਾਲਾ ਬਸ। ਬਾਕੀ ਦੀ ਜਗ੍ਹਾ ਠੀਕ ਹੈ, ਉੱਪਰਲੇ ਦਾ ਕਿਆ ਲੋੜ ਹੈ, ਠੀਕ ਨਹੀਂ?
ਗਾਡਰ ਲਾਉਣਾ।
ਮੈਂ ਕਿਹਾ ਥੱਲੇ ਲਾ ਦੇ 7, 6, 7 ਇੰਚੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਧਰ ਦੇ, ਉਹਨੂੰ ਕਹਿੰਦਾ ਧਰਦਾ ਨਹੀਂ।
ਕੰਮ ਬਹੁਤ ਆ, ਪਰ ਉਹ ਵੀ ਕਿਆ ਕਰਨਾ। ਹੁਣ ਤਾਂ ਸੀਜ਼ਨ ਲੱਗ ਗਿਆ, ਬਰਸਾਤ ਬਣਾ ਲਿਓ।
ਤਾਂ ਆਹੀ ਗੇਰ ਪਾਉਣਾ ਇੱਕ, ਆ ਪਾ ਕੇ ਵਾਹ ਲੂੰਗੇ।
ਆਹ ਪਾ ਕੇ ਵਾਹ ਲਿਓ।
ਆਹੋ ਤਾਂ ਲੰਘ ਗਿਆ।
ਹੁਣ ਤਾਂ ਕੰਮ ਲੱਗ ਗਿਆ। ਹੈਂ? ਕਹਿੰਦਾ ਹਾਥੀ ਲੱਗ ਗਿਆ, ਪੂੰਜੀ ਓ ਰਹਿੰਦੀ ਆ, ਬਾਹੀ ਤਾਂ ਹੋ ਲਈ, ਕੱਦੂ ਰਹਿ ਗਿਆ।
ਇਹਨੇ ਪੂੰਛ ਨੇ ਉਹ ਕੰਮ ਖਰਾਬ ਕਰਨਾ।
ਹੈਂ?
ਇਹ ਤਾਂ ਕਰਨਾ ਨਹੀਂ ਹੈਗਾ।
ਹਾਂ। ਪੂੰਛ ਦੀਆਂ ਤਰੀਆਂ ਕਢਾਈ ਪਈਆਂ।
ਆਪ ਵੀ ਦੇ ਦੇਖ ਲੈ।
ਹਾਥੀ ਤੇ ਲੰਘ ਜਾਂਦਾ, ਆਹ ਪੂੰਛ ਮਾਰ ਦਿੰਦੀ ਹੈ। ਸਵੇਰ ਦਾ ਸਾਹ ਨਹੀਂ ਆਉਂਦਾ।
ਸਾਹ ਦਾ ਬੁਰਾ ਹਾਲ ਹੈ।
ਗਰਮੀ ਬਹੁਤ ਹੈ ਯਾਰ। ਗਰਮੀ ਬਹੁਤ ਹੈ।
ਇਹਦਾ ਫੁੜਕਣ ਵਾਲਾ ਕੰਮ ਹੋਇਆ ਪਿਆ ਸਾਲਾ।
ਲਾਈਟ ਚੱਲਦੀ ਹਲੇ ਵੀ? ਨਹੀਂ, ਮਾਰ।
ਬਥੇਰੀ ਆਉਂਦੀ ਆ ਲਾਈਟ ਵੀ, ਆਹ ਹਾਲ ਰਿਹਾ, ਇਹਨੇ ਵੀ ਬੰਦ ਹੋਣਾ ਜਿਹੜਾ 2 ਦਿਨ ਨੂੰ ਜਾਈ ਆ ਰਿਹਾ।
ਨਹੀਂ, ਮਾਰ ਕੇ ਮੈਂ ਕਿਹੜਾ ਕਿੰਨਾ ਕੁ ਰਹਿ ਗਿਆ।
ਹੈਂ?
ਲਾਈਟ ਦਾ ਕਿਆ ਕਰੂੰਗੇ, ਭਈਏ ਤਾਂ ਹੈ ਨਹੀਂ।
ਉਹ ਭਈਏ ਤਾਂ ਹੈਗੇ, ਭਈਏ ਦੇ 2 ਦਿਨ ਨੂੰ ਰਾਟ ਪੈ ਜਾਣਾ। ਅੱਧ ਭਈਏ ਬਥੇਰੇ ਆ ਜਾਣੇ, ਭਈਏ ਚੜੇ ਵੇ ਉੱਧਰ ਤੇ।
ਭਈਏ ਤਾਂ ਆ ਜਾਣੇ ਯਾਰ।
10 ਤਰੀਕ ਦੇ ਬਾਅਦ ਅੱਗੇ ਵੀ ਭਈਏ 10।
ਲਾਈਟ ਖੁੱਲੀ, ਜੇ ਕਿਤੇ ਲਾਈਟ 8 ਘੰਟੇ ਹੁੰਦੀ ਨਾ, ਭਈਆਂ ਨੇ ਕਹਿਣਾ ਤਾਂ ਸਾਹ ਜੀ ਕੱਦੂ ਦੋ, ਕੱਦੂ ਦੋ।
8 ਘੰਟੇ ਹੀ ਹੋ ਜਾਣੀ, ਖੜ ਜਾ 2 ਦਿਨ। ਅਜੇ ਆਹੀ ਹਾਲ ਰਿਹਾ, ਉੱਥੇ ਵੀ ਸਾਲੇ ਕੋਈ ਏਸੀ ਲਾਏ ਪਏ ਹੋਣੇ ਉਹਨਾਂ ਨੂੰ, ਉੱਥੇ ਵੀ ਅੱਗ ਨਿਕਲਦੀ ਹੋਣੀ।
ਪੱਖੇ ਚੱਲਦੇ ਉਹਨਾਂ ਨੂੰ।
ਬਸ ਫਿਰ।
ਟਰਾਂਸਫਾਰਮਰ ਪੱਖੇ ਲਾਏ ਹੋਏ, ਦਿਖਾਉਂਦੇ ਤੇ ਖਬਰਾਂ 'ਚ।
ਹਾਂ। ਫਿਊਜ਼ ਲੱਗ ਗਏ, ਫਿਊਜ਼ ਹੁਣ ਟਰਾਂਸਫਾਰਮਰਾਂ ਦੇ। ਜਾਂ ਲੋਡ ਵੱਧ ਗਿਆ ਹੁਣ।
ਗਰਮੀ ਬਹੁਤ। ਅੱਜ ਪਤਾ ਨਹੀਂ ਉਹ ਵੀਡੀਓ ਚੱਲਦੀ ਸੀ ਇੱਕ, ਪਤਾ ਨਹੀਂ ਕਿੱਥੇ ਏਸੀ ਨੂੰ ਅੱਗ ਲੱਗੀ ਘਰ, ਉੱਥੇ ਚਾਰ ਬੰਦੇ ਮਰੇ ਆ।
ਇਹ ਵੀ ਤਾਂ ਕੰਪਰੈਸਰ ਗੈਸ ਹੋ ਜਾਂਦੀ ਆ।
ਅੱਗ ਯਾਰ, ਵੋਲਟ ਘਟੀ ਜਾਂਦਾ ਹੁਣ ਏਸੀ ਦਾ ਕਾਰਨ।
ਹੋਰ ਕੀ ਆ?
ਏਸੀ ਤੇ ਠੰਡੀ ਹਵਾ ਦੀ ਬਜਾਏ ਸਾਲੇ ਗਰਮ ਮਾਰਦੇ ਆ ਹੁਣ। ਠੰਡੀ ਤੇ ਕਿਆ ਮਾਰਨੀ।
ਪਾਣੀ ਹੈ, ਜਿੰਨਾ ਮਰਜ਼ੀ ਪੀ ਜਾ, ਤੇਰਾ ਮੋਟਰ ਚੱਲਦੀ ਆ, ਵੀ ਜਿੱਤੇ ਬਿਜਲੀ ਦਾ ਹੋਣਾ ਲੋੜ ਹੈ।
ਭਾਈ ਬੁਰਾ ਹਾਲ ਹੈ, ਬਾਕੀ ਦਿਹਾੜੇ ਆ।
ਲੈ ਸਵੇਰੋਂ ਸਪਰੇਅ ਕਰੀ ਤੀ, ਮੋੜ ਤਾਂ ਕੱਖ ਵੀ ਕਰਤਾ ਕੁੰਡਾ ਜਿਹਾ ਹੋਏ ਨਾ।
ਮੁੜੂਗਾ ਹਲੇ। ਤਾਂ ਮਲ ਕੇ ਗੇੜਾ ਮੈਂ ਉਧਰ ਵੀ ਦੇਖੀਏ ਕਿੰਨਾ ਪਾਣੀ ਰਹਿੰਦਾ।
ਕਿੱਧਰ ਉੱਧਰ ਚੱਲਦੇ ਆ। ਮੈਂ ਆਉਂਦਾ ਮੋਟਰਸਾਈਕਲ ਲੈ ਕੇ, ਨਹਾ ਕੇ ਆਉਣਾ।
ਆ ਚੱਲੀਏ, ਹੋਰ ਕਿਆ, ਮੈਂ ਤਾਂ ਆਪ ਨਹਾਵਾਂ ਯਾਰ।
ਸਿਰ ਨਹਾ ਕੇ ਆਉਣਾ, ਮੈਂ ਸ਼ੈਂਪੂ ਚੱਕ ਲਿਆਵਾਂ। ਸਿਰ ਨਹਾਤੇ ਨੂੰ 15 ਦਿਨ ਹੋ ਗਏ ਸਾਲੇ।
ਆ ਜਾ।
ਅੱਜ ਨਹਾਉਂਦਾ। ਲੜੀ ਹੈ।
ਹੋ ਗਿਆ ਟਾਈਮ ਫੇਰ ਭੱਜਣੇ ਦਾ।
ਬਸ 10 ਮਿੰਟ ਰਹਿ ਗਏ ਨੱਠਣੇ ਨੂੰ। ਕੀ ਨਾ ਬਾਈ, ਪਾ ਲਾ ਪਾਣੀ। ਹੈਂ? ਨੀਰੀ ਮੈਂ ਪਾ ਲਾ ਜੇ ਪਾਉਣਾ, 10 ਮਿੰਟ ਰਹਿ ਗਏ ਨੱਠਣੇ ਨੂੰ।
ਕੋਈ ਨਾ, ਮੈਂ ਇਹਦੇ ਚ ਪਾਉਣਾ, ਰਾਤ ਨੂੰ ਫਿਰ ਸੁੱਕ ਜੂਗਾ, ਇਹਦੇ ਵਿੱਚ ਬੰਦ ਕਰ ਦੇਣਾ ਫਿਰ ਕੱਲ੍ਹ ਨੂੰ।
ਹੋਰ ਕਿਆ?
ਕੱਲ੍ਹ ਨੂੰ ਫਿਰ ਲਾਉਂਗੇ ਇਹ। ਨਾਲੇ ਉਹ ਹੋ ਜਾਊਗਾ ਪਾਣੀ, ਇਹਦੇ ਵਿੱਚ ਧਰਤੀ ਪੀ ਲੂਗੀ, ਘਟ ਜਾਣਾ ਪਾਣੀ।
ਠੀਕ ਆ।
ਖੇਤ ਬਣਾ
ਨਾ, ਨਾ, ਰੂਟਾਵੀਟਰ ਨਹੀਂ ਆਉਂਦਾ।
ਉਹ ਕੱਕ ਲਿਆ ਸੈੱਟ।
ਹੈਂ?
ਉਹ ਸੈੱਟ ਜਾ ਕਰਿਆ, ਉਹ ਖਾਲ ਵਾਹੀ ਆ।
ਅੱਛਾ, ਅੱਛਾ, ਉਹ ਖਾਲ ਵਾਹੀ ਹੋਣੀ ਆ।
ਖਾਲ ਵਾਹੀ ਆ।
ਮੈਂ ਕਿਤੇ ਕੱਦੂ ਕਰਨ ਲੱਗਿਆ।
ਨਹੀਂ, ਨਹੀਂ, ਉਹ ਖਾਲ ਜੀ ਦੀ ਖਾਲ ਵਾਹੀ ਆ। ਤੇ ਆਹ ਰਸਤਾ ਬਣਾਇਆ ਮੋਟਰਸਾਈਕਲ ਆਉਣ ਨੂੰ।
ਠੀਕ ਆ।
ਉਰੇ ਤੇ ਸਿੱਧਾ।
ਠੀਕ ਆ।
ਆਰ ਪਾਰ ਹੋਣਾ ਜੇ।
ਵਧੀਆ।
ਨਹੀਂ ਔਖਾ ਹੁੰਦਾ ਫਿਰ ਗਾਹਾਂ ਗਾਹਾਂ।
ਹੋਰ ਕਿਆ?
ਜੇ ਆਉਣਾ ਹੈ ਫਿਰ ਤੈਨੂੰ ਪਤਾ ਬਾੜ ਇੱਧਰ ਨੂੰ ਝੱਲੀਆਂ ਘੁੰਮ ਕੇ 2 ਕਿਲੋਮੀਟਰ ਪੈਂਦਾ।
ਹੋਰ।
ਉਰੇ ਤੇ ਸਾਰਾ 100 ਮੀਟਰ ਹੈ।
ਵਾਹ, ਫਿਰ ਆ ਚੌੜੀ ਵੱਟ ਜੇ ਤੁਰਕੀ ਲਾ ਕੇ ਉੱਥੇ ਖੜਾ ਕੇ।
ਆਪਣਾ ਤੇ ਯਾਰ, ਇਹ ਅੱਜ ਟਾਇਰ ਘੁਮਾਇਆ।
ਹਾਂ, ਫਿਰ ਠੀਕ ਆ।
ਟਰੈਕਟਰ ਨਾਲ ਮਿੱਟੀ ਲਾ ਕੇ ਟਾਇਰ ਘੁਮਾਤਾ।
ਹੋ ਜਾਣਾ ਪੱਕਾ ਇਹਨੇ। ਕੱਲ੍ਹ 6 ਵਜੇ ਨੱਠੀ ਦੀ, ਹੁਣ ਵੀ ਅੱਜ ਵੀ 6 ਵਜੇ ਨੱਠੂਗੀ।
ਕਿਆ ਪਤਾ, ਇਹਦਾ ਕੋਈ ਨਹੀਂ ਪਤਾ। ਹੈਂ? ਖੁੱਲੀ ਚੱਲਦੀ।
ਨੱਠੂਗੀ।
ਬਾਕੀ ਬਣਾਤਾ ਬਾਈ, ਤਾਗੀਆਂ ਤੂਗੀਆਂ ਜੀ ਤੇ ਕਹੀ ਨਾ ਸਵਾਰ ਤੇ ਸਾਰਾ ਕੁਛ ਹੁਣ।
ਨਹੀਂ, ਵਧੀਆ।
ਗਰਮੀ ਬਹੁਤ ਆ ਰਹੀ, ਗਰਮੀ।
ਲੱਗ ਗਿਆ ਬਈ ਪਨੀਰ ਪੱਟਣਾ ਹੈ?
ਹਾਂ।
ਕਿਹੜਾ ਇਹ?
ਇਹ ਨਹੀਂ ਪਤਾ। ਇਹ ਤਾਂ ਰਾਜ ਆ, ਇਹ ਨਹੀਂ ਦੱਸਣਾ ਹੈਗਾ, ਰਾਜ ਆ ਇਹ।
ਔਰ ਦੂਆ ਰਮੇਸ਼ ਤਾਂ ਨਹੀਂ ਹੈਗਾ?
ਇਹ ਤਾਂ ਰਾਜ ਆ ਬਸ ਹੁਣ ਬਈ, ਜਾਂ ਤਾਂ ਲੱਗ ਜਿਹੜੀ ਫੇਰ ਪੁੱਛੀਂ ਮੇਰੇ ਤੇ ਕੌਣ ਆ ਇਹ। ਹਾਂ। ਹੋਰ ਕਿਆ? ਜਾਂ ਹਟਦੇ ਨਹੀਂ ਹੈਗੇ ਬੰਦੇ ਫਿਰ। ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਰਮੇਸ਼ ਹੈ। ਰਮੇਸ਼ ਹੀ ਲੱਗਦਾ ਮੈਨੂੰ ਆਹ, ਚਵਾਰੇ ਵਾਲਾ।
ਰਮੇਸ਼, ਰਮੇਸ਼ ਜਿਹੜਾ ਮਰਜ਼ੀ ਆ।
ਚਵਾਰੇ ਵਾਲਾ ਹੀ ਹੈ।
ਹੁਣ ਤੂੰ ਨਹਾਊਂਗਾ ਫਿਰ, ਹੈਂ?
ਨਹਾਉਣਾ ਹੈ। ਲਾਈਟ ਨੱਠ ਜਾਣੀ, ਨਹਾ ਲਵਾਂ, ਸਿਰ ਮਾ ਪਾ ਲਵਾਂ ਪਾਣੀ, ਗਰਮ ਹੋਇਆ ਪਿਆ ਸਿਰ।
ਮਾਰ ਲੈ ਹਿੰਮਤ ਜੇ ਨਹਾਉਣਾ ਜਾ।
ਹੋਰ ਕਿਆ, ਨੱਠ ਜਾਣੀ ਹੈ।
ਫੇਰ ਟਾਈਮ ਨਹੀਂ ਹੈਗਾ। ਲੋ ਬਾਈ, ਬਾਕੀ ਤੁਹਾਨੂੰ ਦਿਖਾਉਣੇ ਫਿਰ। ਹੁਣ ਮਾਰੀ ਝੱਟ ਜੀ ਮੜ ਜੀ ਰਹਿੰਦਾ ਕੰਮ, ਨਿਬੇੜ ਦਈਏ।
ਰਾਤ ਨੂੰ 12-1 ਵਜੇ ਆਉਂਦੀ ਆ।
ਰਾਤ ਨੂੰ ਆਉਂਦੀ?
ਹਾਂ, ਸਾਜਰੇ ਵੀ ਆ ਜਾਂਦੀ ਆ। ਕੱਲ੍ਹ 11-12 ਵਜੇ ਆਈ ਰਾਤ, 12-1 ਵਜੇ ਮੈਂ ਕਹਿੰਦਾ। ਪਿੰਡਾਂ ਨੂੰ ਵੀ ਲਾ ਲਿਆ, ਕੱਪੜਿਆਂ ਨੂੰ ਵੀ ਲੱਗ ਗਿਆ ਬਸ।
ਨਵਾਂ ਸਾਬਣ ਲੈ ਕੇ ਆਇਆ ਭਾਈ ਮੈਂ, ਆਹ ਸਿੰਥੋਲ ਦਾ ਲੈ। ਹੈਂ? ਕਿਹੜਾ ਇਹ ਸਿੰਥੋਲ ਹੈ? ਕੱਪੜਿਆਂ ਨੂੰ, ਅੰਦਰ ਕੱਪੜਿਆਂ ਨੂੰ ਲਾਤਾ।
ਬੜਾ ਦੋਏ ਕੰਮ ਹੋ ਗਏ।
ਸਿਰ ਵੀ ਨਹਾ ਲਿਆ, ਕੱਪੜੇ ਵੀ ਧੋ ਲਏ।
ਹਾਂ। ਕਿਹਦਾ ਆ ਗਿਆ?
ਓ ਬੋਲੇ, ਓ ਮੈਂ ਆਉਂਦਾ ਏ, ਬੋਹਾ ਚੱਕ ਦੇ ਇਹਨੂੰ, 2 ਮਿੰਟ ਚ ਆਇਆ। ਹੈਲੋ। ਆ ਗਿਆ, ਆ ਗਿਆ, ਬਸ ਆਇਆ। ਆ ਸੀ ਠੰਡਾ ਹੋ ਗਿਆ ਹੁਣ। ਨਾ ਹੁਣ ਸਾਰੀ ਦਿਹਾੜੀ ਇੱਥੇ ਮੈਂ ਬੈਠਾ ਰਹਿ। ਨਹਾ ਲਾ, ਧੁੱਪ ਨਾ ਲਵਾ ਦੀਂ, ਨਹਾ ਲਾ।
ਆਹੋ, 2 ਘੰਟੇ ਬਾਅਦ ਪਾਣੀ ਇਕੱਠੇ ਵਿੱਚ ਬੈਠਣਾ। 2 ਦਿਨ ਵਿੱਚ ਲੱਗ ਜਾਣੀ ਹੈ, 2 ਦਿਨ ਬਾਅਦ ਇਕੱਠੇ 'ਚ ਬੈਠਣਾ। ਆਹ 2 ਦਿਨ ਲੱਗਣਾ ਹੁਣ।
ਗਰਮੀ ਬਹੁਤ ਆ, 4 ਦਿਨ ਗਰਮੀ ਬਹੁਤ ਆ।
ਇਹ ਨਹੀਂ ਪਤਾ ਕਿ ਸਾਲੇ 4 ਦਿਨ ਆ ਕਿ 40 ਦਿਨ ਆ।
4 ਦਿਨ ਆ, 4 ਦਿਨ।
ਉਸ ਦਾ ਪਤਾ ਨਹੀਂ ਹੈਗਾ ਇਹਦਾ।
ਆਹੋ।
ਇਹਦਾ ਘਰ ਦਾ ਕੋਈ ਪਤਾ ਨਹੀਂ।
4 ਦਿਨ ਦੱਸਦੇ ਆ ਖਬਰਾਂ ਵਾਲੇ। ਸਾਲੇ 4 ਦਿਨ ਵਾਲੇ ਇੱਕ ਹੀ ਗਰਮੀ ਪੈਣੀ ਆ। ਯਾਰ ਆ ਗਿਆ। ਹੈਂ? ਜਦ ਸਿਰ 'ਚ ਪਾਣੀ ਪੈਂਦਾ ਨਾ, ਕਾਹਨੂੰ ਪੈਂਦਾ?
ਨਜ਼ਾਰਾ ਆਉਂਦਾ।
ਹੈਂ?
ਲੈ ਇੱਧਰ ਖੋਲਦਾ ਇੱਧਰ ਹੁਣ।
ਹੈਂ?
ਇੱਧਰ ਨੂੰ ਚੱਲੂ ਕੰਮ ਹੁਣ ਮੈਂ ਕਹਿੰਦਾ। ਇੱਧਰ ਪਾਉਣਾ ਪਾਣੀ। ਉਹ ਡੋਲਾ।
ਹੋਰ ਪਾ ਲੈ ਇਹਦੇ 'ਚ, ਸਵੇਰ ਤਾਈਂ ਸੈੱਟ ਹੋ ਜਾਣਾ ਇਹ।
ਬਹੁਤ ਭਰ ਗਿਆ ਆ, ਤਲਾਬ ਤਾਂ ਬਣਿਆ ਪਿਆ।
ਆਹ ਨਹੀਂ ਪਤਾ ਹੋਣਾ ਪਤਾ ਜਾਂ। ਥੋੜਾ ਥੋੜਾ ਪਾਈ ਜਾਣ ਦੇ। ਇਹਦੇ ਪਾਣੀ ਪੀਣਾ ਵੀ ਹੈਗਾ।
ਉਹ ਐਵੇਂ ਨੀ ਪੀਣਾ ਹੁਣ, ਇਹਦਾ ਪੂਰਾ ਠੋਕ ਕੇ ਭਰ ਹੋ ਗਿਆ, ਉਹ ਇੰਨਾ ਵਾਲਾ ਪਾਣੀ ਪੀਊਗਾ। ਉਹ ਇੰਨਾ ਕੁ ਭਰਿਆ ਹੋਇਆ ਹੈਗਾ ਇਹ ਵੀ ਪਾਣੀ ਹੇਠਾਂ ਚ ਚੱਲੀ ਜਾਣਾ ਪੈਪ ਨਾਲ।
ਐਂ ਇਹਦਾ ਪਤਾ ਵੀ ਨਹੀਂ ਹੈਗਾ, ਬਾਈ ਦਿਨ ਆਉਂਦੀ ਨਹੀਂ ਹੈਗੀ, ਬਾਈ ਦਿਨ ਚੱਲੀ ਜਾਂਦੀ ਹੈ। ਇਹਦਾ ਕੋਈ ਸੁਰ ਨਹੀਂ ਲਾਈਟ ਦਾ। ਕੱਲ ਨੱਠ ਗਈ ਤੀ ਐ ਟਾਈਮ।
ਕੱਢਣਾ ਨਹੀਂ ਪਾਣੀ ਆ।
ਕਹਿੰਦਾ ਹੋਰ ਪਾ ਲਵਾਂ।
ਇਹਦਾ ਕਿਆ ਪਤਾ, ਸਾਰੀ ਰਾਤ ਰਹੇ, ਕਿਆ ਪਤਾ ਇਹ।
ਤਾਂ ਕਿਆ ਪਾਈ।
6 ਦੇ ਉੱਪਰ ਟਾਈਮ ਹੋ ਗਿਆ।
ਉਹ ਪਾਣੀ ਇੱਧਰ ਨੂੰ ਵੱਧ ਹੋਵੇ, ਸਵੇਰੇ ਜਾਣਾ ਹੋਇਆ, ਹੁਣ ਨੱਕਾ ਵੱਢਦਾ ਸਾਰਾ ਉਧਰ ਜਾਣਾ ਜਿੰਨਾ ਫਾਲਤੂ ਹੋਇਆ, ਜਾਂ ਧਾਨ ਲਾਉਣੇ ਆ। ਹੈ ਕਿ ਨਹੀਂ?
ਉਹ ਦੇਖ ਕਿਸੇ ਦੇ ਪਾਣੀ ਲੈ ਗਿਆ। ਇਹ ਸਾਰਾ ਪਾਣੀ ਹੇਠਾਂ ਹੇਠਾਂ ਵੀ ਉਤਰਨਾ।
ਛੱਡਤੀ ਆ ਮੋਟਰ ਸਭ ਨੇ ਹੁਣ।
ਹਾਂ। ਲਾਈਟ ਦਾ ਕੋਈ ਨਹੀਂ ਪਤਾ, ਕਿ 6 ਛੂ ਵਾਲਾ ਟਾਈਮ ਹੈਗਾ ਤਾਂ। ਹਾਂ। ਚੱਲੀ ਜਾਵੇ ਤਾਂ ਸਾਰੀ ਰਾਤ ਚੱਲੀ ਜਾਣੀ ਹੈ। ਰਹਿਣ ਨੂੰ ਤਾਂ 2 ਘੰਟੇ ਰਹੇ, ਕੋਈ ਪਤਾ ਨਹੀਂ।
ਚੱਲੀ ਜਾਣੀ ਹੈ।
ਉਹ ਡੋਲ ਪਾਉਣੀ ਦੀ ਆਹ ਸਿਰੇ ਵਾਲੀ।
ਆਹ ਤਾਂ ਬਾਅਦ ਮੈਂ ਲਾਉਂਗਾ, ਸਭ ਤੋਂ ਅਖੀਰ ਚ ਲੱਗੂਗਾ ਪਨੀਰੀ ਵਾਲਾ ਤਾਂ।
ਹਾਂ, ਉਹ ਸਭ ਤੋਂ ਅਖੀਰ ਚ ਲਾ ਦੇਣਾ, ਉਹ ਕਿਆਰਾ ਬਣਾ ਦਿੱਤਾ ਇੱਕ।
ਲੱਗ ਕੱਢਦਾ ਕਿਆਰਾ।
ਯਾਰ, ਪਨੀਰੀ ਪੱਟ ਹੋਊਗੀ ਜਦੇ ਉਹ ਲਾ ਦੇਣਾ ਬਸ। ਜੇ ਰਹਿ ਗਈ ਥੋੜੀ ਬਹੁਤੀ ਤਾਂ ਪਨੀਰੀ ਖੜੀ ਰਹੂਗੀ, ਆਲੇ ਦੁਆਲੇ ਲਾ ਦੇਣਾ।
ਨਾ, ਨਾ, ਫੇਰ ਲਾ ਦੀ, ਹਾਈ ਲਵਾ ਦੀ।
ਜੇ ਰਾਤ ਨੂੰ ਨਾਲੇ ਅੜ ਕੇ ਪੁੱਟੀ
ਫੇਰ ਕਿਆ ਕਰੂੰਗਾ ਉਹਨੂੰ?
ਲਵਾ ਦੂੰਗਾ ਉਹਨੂੰ ਭਈਆਂ ਤੇ।
ਆਓ ਫੇਰ।
ਚਾਰ ਕਹੀਆਂ ਮਾਰ ਕੇ ਨਾਲੇ ਲਾ ਦੇਣੀ ਆ।
ਜਿੱਦਾਂ ਲੋਟ ਆਉਂਦਾ ਹੋਇਆ।
ਠੀਕ ਹੈ। ਯਾਰ ਕਹਿੰਦਾ ਇੱਕ ਕਿਆਰੇ ਨੂੰ ਕਾਹਨੂੰ ਲੇਟ ਕਰਨੀ ਐ ਇੰਨੀ, ਦੋ ਕੁ ਨੂੰ ਲੇਟ ਕਰਨਾ।
ਅਰੇ ਪਾਣੀ ਲੇਟ ਹੋ ਜਾਣਾ, ਚੱਕਰ ਪੈ ਜਾਣਾ ਵਿੱਚ ਉਹਦਾ।
ਜੀਰੀ ਵਾਲੇ ਨੂੰ ਇੰਨੇ ਕੁ ਨੂੰ ਕਿਆ ਪੈਂਦਾ।
ਐਂਡ 'ਚ ਰੱਖ ਦੋ, ਉਹ ਲਾ ਲੂੰਗੇ ਦੂਈ, ਉਹ ਉਹਨੇ ਕੇ ਮੈਂ ਦੂਈ ਵੈਰਾਈਟੀ ਲਾ ਲੂੰਗੇ ਆਪਾਂ।
ਕਿਹੜੀ?
26 ਲਾਈ ਜਿਹੜੀ ਉੱਥੇ।
ਉੱਥੇ ਉਹ ਕਿਆਰੇ ਵਿੱਚ।
ਹਾਂ, ਐਂਡ 'ਚ ਲਾ ਲੂੰਗੇ ਉਹਨੂੰ। ਜੇ ਥਾਂ ਮਾੜੀ ਮੋਟੀ ਰਹਿ ਗਈ ਆ, ਤੇ ਹੋਰ ਨੂੰ ਪਟਾ ਦੂੰਗੇ, ਬਲਕੀ ਪਾ ਕੇ ਪਟਾ ਦੂੰਗੇ। ਗਾਹਕ ਤਾਂ ਖੜੇ ਮੂੰਹ ਭਰੇ ਕੇ।
ਅੱਜ ਨਹੀਂ ਦੌੜਦੀ ਹੈਗੀ।
ਤੁਹਾਡੀ ਪੱਟ ਲੈ ਜਾਂ ਬਾਅਦ ਹੀ ਪਟਾ
ਅੱਜ ਨਹੀਂ ਦੌੜਦੀ, ਤੈਨੂੰ ਦੱਸਤੀ ਗੱਲ ਅੱਜ, ਅੱਜ ਨਹੀਂ ਦੌੜਦੀ ਬਿਜਲੀ।
ਹੈਂ?
ਅੱਜ ਨਹੀਂ ਦੌੜਦੀ ਬਿਜਲੀ।
ਯਾਰ, ਕਿਆ ਪਤਾ ਇਹਨਾਂ ਦੌੜਦੇ ਦਾ। ਬਾਈ ਦਾ ਜਿੰਨੇ ਕੋਈ ਸੁਰ ਨਹੀਂ ਹੈਗਾ।
ਇਹਦਾ ਕੁਝ ਨਹੀਂ ਪਤਾ ਹੈਗਾ। ਭੱਜਣ ਨੂੰ ਹੁਣ ਭੱਜ ਵੇ, ਨਹੀਂ ਭੱਜਾ ਹੀ ਆ ਦੇਣਾ ਭੱਜੇ।
ਆ ਜਾਂਦੀ ਆ। ਕੱਖ ਵੱਢ ਲਿਆ ਆ।
ਦੋ ਤਿੰਨ ਦਿਨ ਦੇ ਇਕੱਠੇ ਹੀ।
ਠੀਕ ਹੈ।
ਮੈਂ ਨਹੀਂ ਉਹ ਘੋਲ ਕਰਦਾ, ਆਪਣੇ ਜਿੱਥੇ ਜਾਣਾ ਟਰੈਕਟਰ ਲੈ ਕੇ ਦੋ ਤਿੰਨ ਦਿਨ ਦੇ ਇਕੱਠੇ ਹੀ ਵੱਢਣੇ ਆ।
ਮੈਂ ਵੀ ਚੱਲਿਆ ਵੱਢਣ ਹੁਣ। ਹੁਣ ਤਾਂ ਦੇਖ ਤੇ 2-3 ਘੰਟੇ ਸਵੇਰੇ ਖੇਤ ਮਾ ਕੰਮ ਹੁੰਦਾ, 2-3 ਘੰਟੇ ਸ਼ਾਮ ਨੂੰ ਟਾਈਮ ਦੇ ਬਾਅਦ। ਦਿਨ ਮਾ ਨਹੀਂ ਵੜ ਹੁੰਦਾ ਖੇਤ 'ਚ। ਆ ਹੁਣ ਕਰੇਗਾ, ਬਣਨਾ ਪੈਣਾ ਹੁਣ। ਜਿੰਨਾ ਚਿਰ ਦਵਾਈ ਹੁੰਦੀ
ਆ। ਸਿਖਰ ਦੁਪਹਿਰੇ ਚ ਵਾਹਦੇ ਨਹੀਂ ਆ ਮੈਂ। ਖਾਲ ਆ। ਖਾਲ ਸਿਖਰ ਦੁਪਹਿਰੇ ਚ ਵਾਹਦੇ ਨਹੀਂ ਆ। ਹਾਂ ਭਾਈ, ਜੇ ਪਾਣੀ ਟੁੱਟ ਗਿਆ, ਇਹਨੇ ਚੱਲੀ ਜਾਣਾ, ਬਾਹੀ ਨਹੀਂ।
ਮੈਂ ਕਿਹਾ ਹੋਣਾ ਤਾਂ ਕਿਹੜਾ ਮੈਂ ਰੂਟਾਵੀਟਰ ਲੈ ਕੇ ਖਬਰ ਕੱਦੂ ਕਰ ਸਕਦਾ। ਕਿਆ ਪਤਾ ਤੇਰਾ।
ਚੱਲੀਏ ਫਿਰ।
ਚੱਲੀਏ ਭਾਈ।
ਹੁਣ ਤਾਂ ਕੋਈ ਕੰਮ ਨਹੀਂ ਹੁੰਦਾ, ਪਾਣੀ ਪੈਣਾ ਬਸ।
ਹਾਂ।
ਉਹ ਗੇੜਾ।
ਹਾਂ।
ਹਾਂ, ਸੁਹਾਗਾ ਹੀ ਫਿਰ, ਸੁਹਾਗਾ ਮਾਰਨਾ ਪੈਣਾ।
ਸੁਹਾਗਾ ਮਾਰ ਦੇ, ਮਾੜਾ ਮਾੜਾ ਲਾ ਕੇ ਮਾਰ।
ਸੁਹਾਗਾ ਮਾੜਾ ਉੱਪਰ ਰੱਖ ਕੇ ਮਾਰਨਾ ਪੈਣਾ।
ਮਿੱਟੀ ਨਾ ਇਕੱਠੀ ਚੱਲੇ ਮੂਹਰੇ।
ਹਾਂ, ਮਿੱਟੀ ਨਾ ਚੱਲੇ ਵਾ ਉੱਪਰ ਉੱਪਰ ਭੰਨੇ।
ਮਿੱਟੀ ਇਕੱਠੀ ਹੋਣੀ।
ਨਹੀਂ ਹੋਣੀ, ਪਿਛਲਾ ਪਾਸਾ ਲਾਈਂ ਉਹਦਾ।
ਪਿਛਲਾ ਹੀ ਲਾਉਂਗਾ।
ਮੂਹਰਲਾ ਨਾ ਲਾਈਂ, ਜੇ ਮੂਹਰਲਾ ਲਾਉਂਗਾ ਤਾਂ ਮਿੱਟੀ ਇਕੱਠੀ ਕਰੂਗਾ, ਪਿਛਲਾ ਲਾਈਂ ਆਏ।
ਲਿਫਟ ਚ ਜਾ ਕੇ ਲੱਗਣਾ ਵਾ ਮਾੜਾ। ਆਹ ਢਾ ਢਾ ਕੇ, ਢਾ ਢਾ ਕੇ ਬਸ।
ਮੂਹਰਲਾ ਚੱਕ ਦੇਵੇ ਯਾਰ, ਫੇਰ ਮਿੱਟੀ ਨਹੀਂ ਇਕੱਠੀ ਹੋਣੀ।
ਆਹ ਇਹ ਢਾਉਣੀਆਂ ਪੈਣੀਆਂ ਸਾਰੀਆਂ।
ਪਿੱਛੇ ਜ਼ਿਆਦਾ ਉੱਪਰ ਨੂੰ ਕ੍ਰਾਸ ਹੋਈ ਜਾਂਦੀ, ਪਿੱਛੇ।
ਹਾਂ, ਪਿੱਛੇ ਨੂੰ ਕਰੀ ਜਾਂਦੀ ਫਿਰ ਜੇ ਮਾੜੀ ਮੋਟੀ ਇਕੱਠੀ ਹੋ ਗਈ। ਜੇ ਮੂਹਰੇ ਕੱਟ ਲਿਆ, ਫੇਰ ਉਹਨੇ ਢੇਰੀਆਂ ਲਾਉਣੀਆਂ।
ਉਹ ਤਾਂ ਸੁਹਾਗਾ ਭਰ ਜਾਂਦਾ ਫਿਰ।
ਹਾਂ, ਇੱਕਣਾ ਮਾਰ ਮਾੜਾ ਮਾੜਾ ਮਿਲਾ ਕੇ ਹੌਲੀ ਹੌਲੀ ਮਾਰੀਂ।
ਆਹ ਠੀਕ ਆ ਖੇਤ, ਇਹਨੂੰ ਕੋਈ ਨਹੀਂ।
ਸੁਹਾਗਾ ਹੈਗਾ ਰਸਤਾ ਉੱਥੇ ਲੰਘਣੇ ਨੂੰ।
ਹਾਂ, ਖਾਲੀ ਆ ਹੁਣ ਤਾਂ।
ਨਾ ਟਰਾਲੀ ਖੜੀ ਵੀ।
ਆ ਪਾਣੀ ਲੀਕ ਹੋ ਗਿਆ ਇੱਧਰ।
ਐਂ ਘੁੰਮ ਕੇ ਪੈਂਦਾ।
ਆ ਪਾਣੀ ਆ।
ਇੰਨਾ ਤਾਂ ਹੋਣਾ ਹੀ ਆ ਧਾਨੇ ਇੱਧਰ।
ਤਾਂ ਹੋ ਹੀ ਜਾਣਾ ਹੁਣ, ਇਹ ਤਾਂ ਤਾਂ ਹੀ ਵਾਹੀ ਦੀ ਮੈਂ।
ਉਹ ਦੂਏ ਦੇ ਖੇਤ ਬਾਰੇ ਹੋਣਾ ਚਾਹੀਦਾ, ਆਪਣੇ ਵੱਲ ਹੋ ਜਾਵੇ ਕੋਈ ਗੱਲ ਨਹੀਂ।
ਉਹ ਬਹੁਤ ਬਹੁਤ ਫੁੱਲ ਹੋ ਗਿਆ ਇਹ ਖੇਤ, ਬਹੁਤ ਭਰ ਗਿਆ। ਅੱਛਾ, ਇਹਦੇ ਕਿੱਥੇ ਭਰਿਆ ਪਿਆ ਲੈ।
ਵੱਢਦੇ ਆ ਇਹਨੂੰ ਫਿਰ ਹੁਣ। ਕਹਿੰਦਾ ਫੁੱਲ ਹੋ ਗਿਆ, ਵੱਢ ਦੇ।
ਦੇ ਆ ਤਾਂ ਹੁਣ ਭੈਣ ਤੇ ਮੈਂ ਤਾਂ ਕਹਿੰਦਾ ਮਹਾਂ ਤੁਸੀਂ ਕਹਿੰਦੇ ਵੀ ਕਿਤੇ ਰਾਤ ਨੂੰ ਸੁੱਕ ਨਾ ਜਾਵੇ, ਆਠਰ ਨਾ ਜਾਵੇ, ਫਿਰ ਕੰਮ ਖਰਾਬ ਹੋ ਜਾਣਾ ਮਹਾਂ।
ਮਾੜਾ ਮਾੜਾ ਪਈ ਜਾਂਦੇ, ਮਾੜਾ ਮਾੜਾ।
ਇਹਨੂੰ ਤਾਂ ਪਈ ਜਾਣਾ ਪਾਣੀ।
ਮਾੜਾ ਮਾੜਾ ਛੱਡ ਰੱਖ, ਬਾਕੀ ਇੱਧਰ ਹੀ ਛੱਡ ਦੇ।
ਇੰਨਾ ਕੁ ਤਾਂ ਪਈ ਹੋ ਜਾਣਾ ਪਾਣੀ।
ਪਾਣੀ ਹੈਗਾ, ਸੁੱਕ ਗਿਆ ਫਿਰ ਕੱਲ੍ਹ ਨੂੰ।
ਹੈਂ?
ਇਹ ਹੈਗਾ, ਸੁੱਕਿਆ ਹੁਣ ਤਾਂ।
ਹਾਂ।
ਸੁੱਕ ਗਿਆ ਪਾਣੀ ਇਹਦਾ। ਹਾਂ। ਜੇ ਕੱਲ੍ਹ ਨੂੰ ਕਿਤੇ ਛੱਡਣਾ
ਨਹੀਂ ਹੁੰਦਾ, ਕੈੜਾ ਨਹੀਂ ਹੁੰਦਾ ਹੈਗਾ। ਜੇ ਜ਼ਿਆਦਾ ਸੁੱਕ ਗਿਆ ਫੇਰ ਉਹ ਕਰਦਾ।
ਜੇ ਜਮਾ ਸੁੱਕ ਗਿਆ।
ਹੈਂ?
ਜੇ ਜਮਾ ਸੁੱਕ ਗਿਆ ਫੇਰ ਕੈੜਾ ਹੋ ਜਾਣਾ।
ਹਾਂ,
ਜੇ ਗਿੱਲ ਰਹੀ ਫੇਰ ਨਹੀਂ ਕੈੜਾ ਹੁੰਦਾ। ਇਹਨੂੰ ਛੱਡ ਲਓ, ਰੇਤੇ ਨਾਲ ਕੋਈ ਕੈੜਾ ਹੋਣਾ ਹੀ ਨਹੀਂ। ਰੇਤੇ ਨੂੰ ਰੱਖ ਲਓ। ਚਲੋ ਠੀਕ ਆ ਬਾਈ, ਮਿਲਦੇ ਕੱਲ੍ਹ ਨੂੰ। ਅੱਜ ਲਈ ਇੰਨਾ ਕੁ ਆ। ਕੱਲ੍ਹ ਨੂੰ ਲਾਉਂਦੇ ਭਈਏ ਆ ਕੇ, ਕੱਲ੍ਹ ਨੂੰ, ਹੁਣ ਕੱਲ੍ਹ ਸ਼ੁਰੂ ਕਰ ਦੇਣਾ ਕੰਮ ਆਪਾਂ ਨੇ। ਠੀਕ ਆ ਜੀ, ਛੁੱਟੀ ਜੀ।